ਦਲਜੀਤ ਸਿੰਘ ਜੀ, ਭਾਰਤ ਦਾ ਅਮਰੀਕਾ ਅਤੇ Canada ਨਾਲ ਵਿਵਾਦ ਚੱਲਦਾ ਪਿਆ ਸੀ। ਇਸ ਦੌਰਾਨ ਹੁਣ ਭਾਰਤ ਨੇ ਇੱਕ ਵੱਡਾ ਕਦਮ ਚੁੱਕਿਆ। ਭਾਰਤ ਨੇ ਕਹਿ ਲਓ ਕਿ Russia ਦੇ ਨਾਲ ਆਪਣੀ ਨੇੜਤਾ ਦਿਖਾਈ ਹੈ। ਭਾਰਤ ਦੇ ਕਹਿ ਲਓ ਕਿ external affair minister S Jaishankar Russia ਜਾਂਦੇ ਨੇ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ? ਕਹਿ ਲਓ ਕਿ ਅਮਰੀਕਾ ਸਭ ਤੋਂ ਵੱਡੇ ਦੁਸ਼ਮਣ ਦੇ ਨਾਲ ਭਾਰਤ ਦੀ ਨੇੜਤਾ, ਇਸ ਮੌਕੇ ਆਣਾ ਜਦੋਂ ਭਾਰਤ ਅਤੇ ਅਮਰੀਕਾ ਕਹਿ ਲਓ ਕਿ ਕਾਫੀ ਨਾਜ਼ੁਕ ਹਾਲਾਤ ਚੱਲਦੇ ਪਏ ਦੋਹਾਂ ਦੇਸ਼ਾਂ ਦੇ ਵਿਚਕਾਰ।
ਦੇਖੋ, ਤੁਸੀਂ ਉਹ ਕਹਾਵਤ ਸੁਣੀ ਹੋਣੀ ਹੈ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ। ਸੋ ਉਹੀ ਭਾਰਤ ਮੈਨੂੰ ਲੱਗਦਾ ਕਿ ਉਸੇ ਤਰੀਕੇ ਦੇ ਨਾਲ ਇਸ ਸਾਰੇ ਇਨਸੀਡੈਂਟ ਨੂੰ, ਇਸ ਘਟਨਾਕ੍ਰਮ ਨੂੰ ਹੈਂਡਲ ਕਰਨਾ ਚਾਹੁੰਦਾ ਹੈ। ਮਤਲਬ ਕਿ ਹੁਣ Russia ਤੇ ਅਮਰੀਕਾ ਐਂਟਾਈ ਨੇ, ਮਤਲਬ ਕਿ ਇੱਕ ਦੂਸਰੇ ਦੇ ਬਹੁਤ ਜ਼ਿਆਦਾ ਉਹ ਆਪਾਂ ਵੈਰੀ ਵੀ ਕਹਿ ਸਕਦੇ ਹਾਂ। ਸੋ ਇੱਕ ਦੂਸਰੇ ਨੂੰ ਉਹ ਮੰਨਦੇ ਨੇ ਕਿ ਭਾਈ ਇਹ ਦੂਜੀ ਧਿਰ ਹੈ, ਮੇਰੀ ਧਿਰ ਨਹੀਂ ਹੈ। ਸੋ ਜਿਹੜਾ Russia ਦੇ ਨਾਲ ਭਾਰਤ ਦਾ ਇਸ ਤਰੀਕੇ ਦੇ ਨਾਲ ਮਿਲਣਾ, ਜੈ S Jaishankar ਹੋਰਾਂ ਦਾ ਉੱਥੇ ਜਾਣਾ, ਪੁਤੀਨ ਦੇ ਨਾਲ ਇਹ ਸਾਰੇ ਘਟਨਾਕ੍ਰਮ ਦੇ ਉੱਤੇ ਗੱਲਾਂ ਬਾਤਾਂ ਕਰਨੀਆਂ, ਕਿਤੇ ਨਾ ਕਿਤੇ ਇਹ ਦਰਸਾਉਂਦਾ ਕਿ ਇਸ ਘਟਨਾ ਦੇ ਵਿੱਚ ਅਮਰੀਕਾ ਨੂੰ ਜਾਂ ਫਿਰ Canada ਫਾਈਵ ਆਈਜ਼ ਨੂੰ ਇਹ ਗੱਲ ਤੋਂ ਸੁਚੇਤ ਕਰਨਾ ਕਿ ਲਓ ਭਾਈ ਜੇ ਫਿਰ ਐਦਾਂ ਤੇ ਅਸੀਂ ਵੀ ਐਦਾਂ ਹੀ ਆ ਫਿਰ, ਮਤਲਬ ਕਿ ਵੀ ਜੇ ਤੁਸੀਂ ਸਾਡੇ ਨਾਲ ਵਿੰਗੇ ਹੋ ਕੇ ਟੇਢੇ ਹੋ ਕੇ ਚੱਲੋਗੇ ਤਾਂ ਅਸੀਂ ਵੀ ਫਿਰ ਤੁਹਾਡੇ ਜਿਹੜੇ ਦੁਸ਼ਮਣ ਦੇ ਨਾਲ ਦੋਸਤੀ ਜਿਹੜੀ ਆ ਉਹ ਵਿਖਾ ਕੇ ਤੇ ਤੁਹਾਡੇ ਬਰਾਬਰ ਦੀ ਧਿਰ ਬਣ ਕੇ ਖੜੇ ਹੋਵਾਂਗੇ। ਪਰ ਇਸ ਗੱਲ ਦੇ ਸਿੱਟੇ ਮੈਨੂੰ ਲੱਗਦਾ ਹੈ ਵੀ ਹੋਰ ਜ਼ਿਆਦਾ ਗੰਭੀਰ ਹੋ ਜਾਣਗੇ ਇਹ ਸਾਰੇ ਘਟਨਾਕ੍ਰਮ ਦੇ। ਅਸੀਂ ਕੁੱਲ ਮਿਲਾ ਕੇ ਜਦੋਂ ਦੇਖਦੇ ਹਾਂ ਨਾ ਕਿ ਅਮਰੀਕਾ ਇਹਨਾਂ ਕਤਲਾਂ ਤੋਂ ਬਾਅਦ ਜਾਂ ਜਿਹੜਾ ਪਲਾਟ ਬਣਾਇਆ ਗਿਆ ਅਮਰੀਕਾ ਦੇ ਵਿੱਚ, ਉਸ ਤੋਂ ਬਾਅਦ ਅਮਰੀਕਾ ਦਾ ਕੀ ਰੁਖ ਸੀ ਭਾਰਤ ਦੇ ਖਿਲਾਫ, ਕਿਹੜੀਆਂ ਪਾਲਿਸੀਆਂ ਕੀ ਕੀ ਅੰਦਰੋਂ ਅੰਦਰੀ ਉਹ ਬਣਾ ਰਿਹਾ, ਸੋ ਉਹ ਉਸ ਵੇਲੇ ਤੱਕ ਸੀ। ਪਰ ਜਿਹੜੀ ਆਹ ਮੁਲਾਕਾਤ ਹੋਈ ਹੈ ਨਾ S Jaishankar ਹੋਰਾਂ ਦੀ ਪੁਤੀਨ ਦੇ ਨਾਲ, ਇਸ ਤੋਂ ਬਾਅਦ ਮੈਨੂੰ ਲੱਗਦਾ ਅਮਰੀਕਾ ਹੋਰ ਸਖਤੀ ਦੇ ਨਾਲ ਇਹ ਜਿਹੜੀਆਂ ਪਾਲਿਸੀਜ਼ ਜਿਹੜੀਆਂ ਨੇ ਭਾਰਤ ਦੇ ਖਿਲਾਫ ਬਣਾਏਗਾ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਤੁਸੀਂ ਦੇਖੋ ਕਿ ਜਿਹੜਾ Russia ਤੇ ਭਾਰਤ ਦਾ ਜਿਹੜਾ ਨਾਤਾ ਹੈ ਨਾ, ਉਹ ਅੱਜ ਦਾ ਨਹੀਂ ਹੈ, ਬਹੁਤ ਪੁਰਾਣਾ ਹੈ।
ਜੀ।
ਇਹ ਵੀ ਮੰਨਿਆ ਜਾਂਦਾ ਕਿ ਆਪਰੇਸ਼ਨ ਬਲੂ ਸਟਾਰ, ਜਿਹਨੂੰ ਸਾਕਾ ਨੀਲਾ ਤਾਰਾ ਕਹਿੰਦੇ ਨੇ Sikh, ਉਹਦੇ ਵਿੱਚ ਵੀ Russia ਨੇ ਜਿਹੜਾ ਸਾਥ ਦਿੱਤਾ ਸੀ ਭਾਰਤ ਦਾ। ਸੋ ਉਸ ਵੇਲੇ, ਉਸ ਤੋਂ ਬਾਅਦ ਜਿਹੜਾ ਪੰਜਾਬ 'ਚ ਖਾੜਕੂਵਾਦ ਦਾ ਦੌਰ ਚੱਲਿਆ, ਉਹਦੇ ਵਿੱਚ ਵੀ ਇਹਨਾਂ ਸਰਕਾਰਾਂ ਨੇ, Russia ਨੇ ਖਾਸ ਤੌਰ ਦੇ ਉੱਤੇ, ਇੰਗਲੈਂਡ ਦਾ ਵੀ ਨਾਮ ਆਉਂਦਾ, ਸੋ ਇਹਨਾਂ ਨੇ ਵੀ ਸਾਥ ਜਿਹੜਾ ਹੈਗਾ ਉਸ ਵੇਲੇ ਦਿੱਤਾ ਸੀ। ਸੋ Russia ਕਦੇ ਵੀ ਭਾਰਤ ਤੋਂ ਵੱਖ ਨਹੀਂ ਹੋਇਆ, ਪਰ ਦੁਬਾਰਾ ਹੁਣ ਜਾ ਕੇ ਉਸ ਟਾਈਮ ਦੇ ਉੱਤੇ S Jaishankar ਹੋਰੀ ਜਾਂਦੇ ਨੇ, ਜਦੋਂ ਇੱਕ ਪਾਸੇ ਅਮਰੀਕਾ ਅੱਖਾਂ ਦਿਖਾ ਰਿਹਾ, Canada ਅੱਖਾਂ ਦਿਖਾ ਰਿਹਾ, ਫਾਈਵ ਆਈਜ਼ ਅੱਖਾਂ ਦਿਖਾ ਰਹੀਆਂ, ਯੂਐਨਓ ਦੇ ਵਿੱਚੋਂ ਸਿਕਿਉਰਿਟੀ ਕੌਂਸਲ ਦੀ ਸੀਟ ਵੱਲੋਂ ਨਾ ਹੋ ਜਾਂਦੀ ਹੈ। ਸੋ ਹੋਰ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਕੁਝ ਜਿਹੜਾ ਇੱਧਰ ਉੱਧਰ ਹੋ ਰਿਹਾ। ਇੱਕ ਪਾਸੇ ਨਿਖਿਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਜਿਹਨੂੰ ਕੈਦ ਕੀਤਾ ਹੋਇਆ ਤੇ ਉਹ ਵਾਪਸ ਅਮਰੀਕਾ ਜਿਹੜਾ ਉਹਨੂੰ ਲਿਆਉਣ ਜਾ ਰਿਹਾ ਆਉਂਦੇ ਕੁਝ ਹਫ਼ਤਿਆਂ ਦੇ ਵਿੱਚ। ਸੋ ਭਾਰਤ ਦਾ ਉਹ ਵੀ ਜ਼ੋਰ ਲੱਗਾ ਹੋਇਆ ਕਿ ਕਿਸੇ ਕਿਸੇ ਨਾ ਕਿਸੇ ਤਰ੍ਹਾਂ ਨਿਖਿਲ ਗੁਪਤਾ ਨੂੰ ਅਮਰੀਕਾ ਜਾਣ ਤੋਂ ਰੋਕਿਆ ਜਾਵੇ। ਸੋ ਇਹ ਸਾਰੇ ਦੇ ਵਿਚਾਲੇ ਚੱਲਦਿਆਂ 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 ਜਦੋਂ ਇਹ ਜਿਹੜੀ Russia ਦੇ ਵਿੱਚ ਜਾ ਕੇ ਮੁਲਾਕਾਤ ਹੁੰਦੀ ਹੈ, ਇਹ ਕਿਤੇ ਨਾ ਕਿਤੇ ਦਰਸਾਉਂਦੀ ਹੈ ਕਿ ਅਸੀਂ ਕੁਛ ਨਾ ਕੁਛ ਜਿਹੜਾ ਤੁਹਾਡੇ ਖਿਲਾਫ ਕਰਨ ਜਾ ਰਹੇ ਹਾਂ, ਜੋ ਭਾਰਤ ਸੁਨੇਹਾ ਦੇ ਦੇ ਰਿਹਾ ਵੈਸਟ ਨੂੰ ਜਾਂ ਫਿਰ ਕਹਿ ਲਈਏ ਫਾਈਵ ਆਈਜ਼ ਨੂੰ। ਸੋ ਹੁਣ ਜੇ ਇਹ ਸੁਨੇਹਾ ਜਾ ਰਿਹਾ ਉਧਰ, ਤੇ ਉਧਰੋਂ ਤੁਸੀਂ ਕੀ ਜਿਹੜਾ ਹੈਗਾ ਮਤਲਬ ਕਿ ਫੀਲ ਕਰਦੇ ਹੋ, ਮਹਿਸੂਸ ਕਰਦੇ ਹੋ ਕਿ ਉਹ ਕੀ ਕਰਨਗੇ?
ਤੇ ਜੋ ਮੈਂ ਸੋਚਦਾ ਕਿ ਉਹ ਹੋਰ ਸਖਤੀ ਦੇ ਨਾਲ ਜਿਹੜਾ ਇਸ ਸਾਰੇ ਘਟਨਾਕ੍ਰਮ ਦੇ ਉੱਤੇ ਕੰਮ ਕਰਨਗੇ। ਜੇ ਉਹਨਾਂ ਨੂੰ ਕਿਤੇ ਵਿੱਚ ਵਿਚਾਲੇ ਇਹ ਵੀ ਲੱਗਦਾ ਹੋਏ ਕਿ ਚਲੋ ਲਿਹਾਜ਼ ਕਰ ਲੈਂਦੇ ਆ, ਤੇ ਮੈਨੂੰ ਲੱਗਦਾ ਵੀ ਹੁਣ ਉਹ ਲਿਹਾਜ਼ ਵਾਲੇ ਪਾਸੇ ਨੂੰ ਜਿਹੜਾ ਭੁੱਲ ਹੀ ਜਾਣਗੇ ਤੇ ਉਹ ਸਹੀ ਤਰੀਕੇ ਦੇ ਨਾਲ ਸਿੱਧੇ ਹੋ ਕੇ ਹੁਣ ਟੱਕਰਨਗੇ। ਤੇ ਜੇ ਕਿਉਂਕਿ ਇੱਕ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਯੂਕਰੇਨ Russia ਵਾਰ ਚੱਲੀ ਹੈ ਨਾ, ਉਸ ਵੇਲੇ ਸਾਰਾ ਵੈਸਟ ਅਮਰੀਕਾ ਹੋ ਗਿਆ, ਯੂਰਪ, ਇੰਗਲੈਂਡ, ਇਜ਼ਰਾਈਲ ਵਰਗੇ ਜਿਹੜੇ ਮੁਲਕ ਨੇ, ਉਹ ਸਾਰੇ ਯੂਕਰੇਨ ਵਾਲੀ ਯੂਕਰੇਨ ਵਾਲੇ ਪਾਸੇ ਸੀ।
ਜੀ।
ਅਮਰੀਕਾ ਹਥਿਆਰ ਦਿੰਦਾ ਰਿਹਾ। ਅਮਰੀਕਾ ਇਹ ਨਹੀਂ ਹੈ ਵੀ ਜੇ ਅਮਰੀਕਾ ਹਥਿਆਰ ਦੇ ਰਿਹਾ ਤੇ ਬਾਕੀ ਉਹ ਉਹਦੇ ਸਾਥੀ ਨਹੀਂ ਹੈ। ਸੋ ਇਹ ਕੁੱਲ ਮਿਲਾ ਕੇ ਇਕੱਠੇ ਹੀ ਮਦਦ ਹੁੰਦੀ ਹੁੰਦੀ ਹੈ। ਯੂਕਰੇਨ ਜਿਹੜਾ ਉਹ ਹਥਿਆਰ ਮੰਗਦਾ ਗਿਆ ਮੰਗਦਾ ਗਿਆ, ਅਮਰੀਕਾ ਹਥਿਆਰ ਦਿੰਦਾ ਗਿਆ। ਉਸ ਤੋਂ ਬਾਅਦ ਆਪਣੀ ਆਰਮੀ ਵੀ ਸ਼ਾਇਦ ਭੇਜੀ, ਜੇ ਮੈਂ ਗਲਤ ਨਾ ਹੋਵਾਂ। ਸੋ ਉਸ ਵੇਲੇ ਭਾਰਤ ਦੀ ਇਹ ਸੀਗੀ ਜਿਹੜੀ ਆਪਾਂ ਕਹਿ ਲਈਏ ਵੀ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਆਪਣੀ ਸਥਿਤੀ ਜਿਹੜੀ ਆ ਸਪਸ਼ਟ ਕਰੋ, ਤਾਂ ਭਾਰਤ ਨੇ ਜਿਹੜੀ ਵੋਟ ਵੀ Russia ਦੇ ਖਿਲਾਫ ਨਹੀਂ ਸੀ ਪਾਈ। ਜਿੱਥੇ ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਮੁਲਕਾਂ ਨੇ Russia ਦੇ ਖਿਲਾਫ ਵੋਟ ਪਾਈ, ਉਹਨੂੰ ਸੀਜ਼ ਫਾਇਰ ਦਾ ਕਿਹਾ ਗਿਆ ਕਿ ਤੁਸੀਂ ਫਾਇਰ ਬੰਦ ਕਰ ਦਿਓ, ਜੰਗ ਬੰਦ ਕਰ ਦਿਓ, ਉੱਥੇ ਭਾਰਤ ਨੇ Russia ਦੇ ਖਿਲਾਫ ਵੋਟ ਨਹੀਂ ਪਾਈ। ਤੇ ਜਦੋਂ ਉਹਨਾਂ ਨੇ ਸਟੈਂਡ ਪੁੱਛਿਆ ਵੀ ਸਟੈਂਡ ਸਪਸ਼ਟ ਕਰੋ, ਤਾਂ ਉਹ ਸਟੈਂਡ ਵੀ ਸਪਸ਼ਟ ਨਹੀਂ ਕੀਤਾ ਗਿਆ ਭਾਰਤ ਵੱਲੋਂ। ਇੱਥੋਂ ਤੱਕ ਕਿ ਜਿਹੜੀਆਂ ਜੀ ਟਵੰਟੀ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਯੂਕਰੇਨ ਇਨਵਾਈਟਡ ਨਹੀਂ ਸੀਗਾ। ਸੋ ਕਿਤੇ ਨਾ ਕਿਤੇ ਇੱਥੋਂ ਸਾਰਾ ਕੁਝ ਲੱਗਦਾ ਕਿ Russia ਤੇ ਭਾਰਤ ਜਿਹੜਾ ਹੈਗਾ ਉਹ ਮਿਲ ਕੇ ਚੱਲ ਰਹੇ ਆ, ਜਿਸ ਨੂੰ ਲੈ ਕੇ ਹੁਣ ਅਮਰੀਕਾ ਨਾਰਾਜ਼ ਹੈ। ਅਮਰੀਕਾ ਨਾਰਾਜ਼ ਹੋਣ ਤੋਂ ਬਾਅਦ ਉਹਨਾਂ ਨੂੰ ਉਦੋਂ ਮੌਕਾ ਮਿਲ ਜਾਂਦਾ ਜਦੋਂ Canada ਦੇ ਵਿੱਚ ਕਤਲ ਹੁੰਦਾ ਹੈ, ਅਮਰੀਕਾ ਦੇ ਵਿੱਚ ਪਲਾਨ ਬਣਦਾ ਹੈ। ਸੋ ਉਹਨਾਂ ਨੂੰ ਮੌਕਾ ਮਿਲ ਗਿਆ ਕਿ ਆਓ ਹੁਣ ਭਾਈ ਤੁਹਾਡੇ ਨਾਲ ਗੱਲ ਕਰਦੇ ਹਾਂ। ਫਿਰ ਉਹਨਾਂ ਨੇ ਫਾਈਵ ਆਈਜ਼ ਨੂੰ ਭਾਰਤ ਦੇ ਵਿਰੁੱਧ ਕੀਤਾ, ਫਿਰ ਉਹ ਅਰਬ ਦੇ ਵਿੱਚ ਗਏ, ਜਾਰਡਨ ਦੇ ਕਿੰਗ ਨੂੰ ਮਿਲ ਕੇ ਆਏ ਨੇ ਜਸਟਿਨ ਟਰੂਡੋ ਹੋਰੀ। ਸੋ ਕਿਤੇ ਨਾ ਕਿਤੇ ਮਤਲਬ ਅਮਰੀਕਾ ਜਿਹੜਾ ਹੈਗਾ ਉਹ ਫਿਰ ਜਾ ਕੇ ਸਾਰੇ ਮੁਲਕਾਂ ਦੇ ਵਿੱਚ ਘੁੰਮ ਕੇ, ਮਿਡਲ ਈਸਟ ਦੇ ਵਿੱਚ, ਅਰਬ ਅਰਬ ਦੇ ਵਿੱਚ ਜਾਂ ਕਹਿ ਲਈਏ ਵੈਸਟ ਦੇ ਵਿੱਚ, ਫਾਈਵ ਆਈਜ਼ ਜਿਹੜੀਆਂ ਮੈਂ ਆਪਾਂ ਗੱਲ ਕਰਦੇ ਹੁੰਦੇ ਆ, ਸੋ ਸਾਰਿਆਂ ਨੂੰ ਫਿਰ ਭਾਰਤ ਦੇ ਖਿਲਾਫ ਉਹਨੇ ਲਾਮਬੰਦ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇੱਕ ਉਹ ਧਿਰ ਹੋ ਗਈ ਤੇ ਹੁਣ ਭਾਰਤ ਜਿਹੜਾ Russia ਨਾਲ ਮਿਲ ਕੇ ਇੱਕ ਦੂਜੀ ਧਿਰ ਬਣਾਉਣੀ ਚਾਹੁੰਦਾ, ਵੱਖਰੀ ਧਿਰ ਬਣਾਉਣੀ ਚਾਹੁੰਦਾ।
ਜੀ।
ਹੁਣ Russia ਦੇ ਚੀਨ ਦੇ ਨਾਲ ਸੰਬੰਧ ਵਧੀਆ ਨੇ, ਠੀਕ ਹੈ ਜੀ। ਹੁਣ ਜਿਹੜਾ ਚੀਨ ਦੇ ਨਾਲ ਭਾਰਤ ਦਾ ਰੌਲਾ, ਉਹ ਵੀ ਕਿਤੇ ਨਾ ਕਿਤੇ ਨਾ ਵਿੱਚ ਵਿਚਾਲਿਓਂ ਇਹ ਲੱਗ ਰਿਹਾ ਸਾਨੂੰ ਵੀ ਅੰਦਰੋਂ ਅੰਦਰੀ ਰਜਾਮੰਦੀ ਹੋ ਚੁੱਕੀ ਹੈ ਤੇ ਇੱਕ ਬਲਾਕ ਬਣਾਉਣ ਦੀਆਂ ਤਿਆਰੀਆਂ ਹੈਗੀਆਂ ਜਿਹੜਾ ਏਸ਼ੀਆ ਦੇ ਵਿੱਚ, ਜਿਹਦੇ ਵਿੱਚੋਂ ਏਸ਼ੀਆ ਦਾ ਵੀ ਤੇ ਨਾਲ Russia ਦੀ ਵੀ ਆਪਾਂ ਜਦੋਂ ਵਿੱਚ ਗੱਲ ਕਰਦੇ ਹਾਂ, ਸੋ ਸਾਰੇ ਮਿਲ ਕੇ ਇੱਕ ਧਿਰ ਬਣਾਉਣੀ ਚਾਹੁੰਦੇ ਆ ਹੁਣ ਆਉਣ ਵਾਲੇ ਸਮੇਂ ਦੇ ਵਿੱਚ।
ਓਕੇ।
ਸੋ ਇਹ ਧਿਰ ਵੀ ਜਿਹੜੀ ਆ ਅਮਰੀਕਾ ਕਦੇ ਵੀ ਕਬੂਲ ਨਹੀਂ ਕਰੇਗਾ। ਉਹ ਨਹੀਂ ਚਾਹੁੰਦਾ ਕਿ ਇੱਕ ਸਮੂਹ ਸਾਡੇ ਖਿਲਾਫ ਇੱਕ ਧਿਰ ਬਣ ਕੇ ਜਿਹੜੀ ਹੈ ਇਹਨਾਂ ਮੁਲਕਾਂ ਦੀ, ਚੀਨ, Russia, ਭਾਰਤ ਜਾਂ ਫਿਰ ਪਾਕਿਸਤਾਨ ਵੀ ਉਹਦੇ ਵਿੱਚ ਹੀ ਹੈ, ਇਹ ਵੀ ਗੱਲਾਂ ਆ ਰਹੀਆਂ। ਸੋ ਇਹ ਇੱਕ ਬਲਾਕ ਬਣ ਕੇ ਸਾਡੇ ਖਿਲਾਫ ਸਾਡੇ ਐਂਟੀ ਖੜੇ ਹੋ ਜਾਣ ਤੇ ਜਿਹੜਾ ਭਵਿੱਖ ਦੇ ਵਿੱਚ ਫਿਰ ਸਾਨੂੰ ਹਰ ਵੇਲੇ ਮੁਸੀਬਤ ਦੇ ਵਿੱਚ ਪਾਈ ਰੱਖਣ। ਸੋ ਇਸ ਕਰਕੇ ਹੁਣ ਭਾਰਤ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੇ ਟੈਕਲ ਕਰਨਾ ਹੈ, ਉਹ ਆਪਣੇ ਤਰੀਕੇ ਨਾਲ ਕਰਨਗੇ। ਹੁਣ ਇਹ Russia ਦੇ ਵਿੱਚ ਜਿਹੜੀ ਮੁਲਾਕਾਤ ਹੋਈ ਹੈ, ਇਹਦੇ ਹੁਣ ਨਤੀਜੇ ਕੀ ਨਿਕਲਦੇ ਨੇ ਆਉਂਦੇ ਸਮੇਂ ਦੇ ਵਿੱਚ ਆਪਾਂ ਦੇਖਾਂਗੇ।
ਭਾਰਤ ਨੂੰ ਦਬਾ ਲਿਆ ਜਾਊਗਾ ਅਮਰੀਕਾ ਵੱਲੋਂ, ਜੋ ਨੀਤੀ ਚੱਲਦੀ ਹੈ ਭਾਰਤ ਦੀ, ਕਹਿ ਲਓ ਕਿ Russia ਦੇ ਨਾਲ।
ਦੇਖੋ ਦੇਖੋ ਗੱਲ ਇਹ ਹੈ ਕਿ ਜਿਹੜਾ ਅਮਰੀਕਾ ਨਾ ਉਹਨੂੰ ਸਰਪੰਚ ਮੰਨਿਆ ਜਾਂਦਾ ਤੇ ਸਰਪੰਚ ਜਿਹੜਾ ਉਹ ਐਵੇਂ ਨਹੀਂ ਬਣ ਜਾਂਦਾ ਕੋਈ। ਤੁਸੀਂ ਦੇਖੋ ਨਾ ਹੁਣ ਜਿਹੜੀਆਂ ਯੂ ਐਨ ਹੋ ਗਈ ਜਾਂ ਫਿਰ ਜਿਹੜੀਆਂ ਪੂਰੀ ਦੁਨੀਆ ਦੇ ਵਿੱਚ ਦੇਸ਼ਾਂ ਦੇ ਵਿੱਚ ਜਿਹੜੀਆਂ ਨਵੀਆਂ ਪਾਲਿਸੀਆਂ, ਨਵੇਂ ਜਿਹੜੇ ਤਰੀਕੇ ਦੀਆਂ ਜਿਹੜੀਆਂ ਮਤਲਬ ਜੰਗਾਂ ਵੀ ਲੱਗਦੀਆਂ ਜਾਂ ਫਿਰ ਜੰਗਾਂ ਰੁਕਦੀਆਂ ਵੀ ਆ। ਸੋ ਅਮਰੀਕਾ ਉਹਦੇ ਵਿੱਚ ਜਿਹੜਾ ਭਾਈਵਾਲ ਹੁੰਦਾ ਹੀ ਹੁੰਦਾ, ਅਮਰੀਕਾ ਦਾ ਮਤਲਬ ਕਿ ਕਿਸੇ ਨਾ ਕਿਸੇ ਪਾਸਿਓਂ ਹੱਥ ਹੁੰਦਾ ਹੀ ਹੁੰਦਾ। ਅਫਗਾਨਿਸਤਾਨ ਦੀ ਗੱਲ ਕਰ ਲਓ, ਇਰਾਕ ਦੀ ਗੱਲ ਕਰ ਲਓ, ਈਰਾਨ ਦੀ ਗੱਲ ਕਰ ਲਓ, ਯੂਕਰੇਨ Russia ਵਾਰ ਦੀ ਗੱਲ ਕਰ ਲਓ। ਸੋ ਚਾਈਨਾ ਦੇ ਨਾਲ ਜਿੱਥੇ ਡਿਸਪਿਊਟ ਹੈਗਾ ਉੱਥੇ ਵੀ ਅਮਰੀਕਾ ਹੈਗਾ। ਪਾਕਿਸਤਾਨ ਤੇ ਭਾਰਤ ਦੀ ਜਦੋਂ ਗੱਲਬਾਤ ਹੁੰਦੀ ਹੈ ਕਸ਼ਮੀਰ ਦੇ ਉੱਤੇ, ਇਹ ਵੀ ਦੋਨੋਂ ਜਾਂਦੇ ਨੇ ਅਮਰੀਕਾ ਕਿ ਅਮਰੀਕਾ ਸਾਡੀ ਸਹਿਮਤੀ ਕਰਵਾਵੇ। ਸੋ ਅਮਰੀਕਾ ਜਿਹੜਾ ਉਹ ਸਰਪੰਚ ਹੈ। ਤੇ ਜੇ ਤੁਸੀਂ ਦਬਾਉਣ ਦੀ ਗੱਲ ਕਰ ਰਹੇ ਹੋ, ਜਿਵੇਂ ਮੈਂ ਪਹਿਲਾਂ ਦੱਸਿਆ, ਨਾਟੋ ਨਾ ਨਾਟੋ ਬਾਹਰ ਹੈ ਉਹਨਾਂ ਕੋਲੋਂ, ਨਾ ਯੂਰਪੀਅਨ ਸਮੂਹ ਜਿਹੜੇ ਯੂਰਪ ਦੇ ਮੁਲਕ ਨੇ ਨਾ ਅਮਰੀਕਾ ਤੋਂ ਬਾਹਰ ਉਹ ਚੱਲਦੇ ਨੇ, ਕਿਉਂਕਿ ਇਹਨਾਂ ਦੀ ਸੰਧੀ ਹੋਈ ਹੋਈ ਹੈ। ਫੌਜ ਨੂੰ ਲੈ ਕੇ ਵੀ ਇਹਨਾਂ ਦੀ ਸੰਧੀ ਹੈ ਨਾ। ਹੁਣ ਜਦੋਂ ਅਫਗਾਨਿਸਤਾਨ ਦੇ ਵਿੱਚ ਫੌਜ ਸੀ ਤਾਂ ਇਹ ਸੀ ਲਾਜ਼ਮੀ ਸੀਗਾ ਕਿ ਅਮਰੀਕਾ ਜੇਕਰ ਫੌਜ ਭੇਜੇਗਾ ਤੇ ਉਹਦੇ ਵਿੱਚ ਯੂਰਪ ਜਿਹੜਾ ਉਹ ਕੁਛ ਕੁਛ ਪਰਸੈਂਟ ਜਿਹੜੀ ਆਪਣੀ ਫੌਜ ਹੈ ਉਹ ਭੇਜੇਗਾ। ਕਿਉਂਕਿ ਇਹ ਮੈਨੂੰ ਯਾਦ ਹੈ ਜਦੋਂ ਇਟਲੀ ਦੀ ਫੌਜ ਵੀ ਉਹਦੇ ਵਿੱਚ ਗਈ, ਜਰਮਨ ਵਾਲੇ ਵੀ ਗਏ, ਹੋਰ ਵੀ ਫਰਾਂਸ ਵਾਲੇ ਵੀ ਜਾਂਦੇ ਰਹੇ ਆ। ਸੋ ਇਹ ਸਾਰੇ ਕਿਤੇ ਨਾ ਕਿਤੇ ਮਿਲ ਕੇ ਇਹਨੂੰ ਸਰਪੰਚ ਬਣਾਉਂਦੇ ਆ, ਠੀਕ ਹੈ ਜੀ, ਵੋਟਾਂ ਪਾ ਕੇ ਕਹਿ ਲਓ ਜਾਂ ਫਿਰ ਉਦਾਂ ਕਹਿ ਲਓ ਵੀ ਉਹਦੀ ਈਨ ਮੰਨਦੇ ਆ। ਤੇ ਜੇ ਦਬਾਉਣ ਵਾਲੀ ਗੱਲ ਹੋਈ, ਜੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਦਬਾਉਣ ਵਾਲੀ ਗੱਲ ਹੋਈ ਤਾਂ ਉਹ ਡੈਫੀਨੇਟਲੀ ਡੈਫੀਨੇਟਲੀ ਉਹ ਦਬਾਏਗਾ। ਤੇ ਉਹਦੇ ਕਾਰਨ ਕੀ ਹੋਣਗੇ ਦਬਾਉਣ ਦੇ, ਉਹ ਅਮਰੀਕਾ ਭਲੀ ਭਾਂਤ ਜਾਣੇਗਾ। ਮਤਲਬ ਉਹ ਤਰੀਕੇ ਦੇ ਨਾਲ ਉਹ ਸਾਰੀ ਗੱਲਬਾਤ ਜਿਹੜੀ ਹੈ ਉਹਨੂੰ ਲਾ ਸਕਦਾ ਹੈ, ਇਹ ਅਮਰੀਕਾ ਦਬਾ ਸਕਦਾ, ਇਹਦੇ ਵਿੱਚ ਕੋਈ ਵੀ ਵੱਡੀ ਗੱਲ ਨਹੀਂ।